ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘੋ, ਚੜ੍ਹਦੀ ਕਲਾ। ਆ ਭੈਰੋਵਾਲ ਤੱਕ ਜਾਓਗੇ? ਆਟੇ ਦੀ ਦੋ ਬੋਰੀਆਂ ਛੱਡ ਕੇ ਆਉਣੀਆਂ।
ਭੈਰੋਵਾਲ?
ਹਾਂ।
ਕਿੱਥੇ ਕੁ?
ਅੱਡੇ ਤੇ ਛੱਡਣੀਆਂ। ਹੈਂ? ਆ ਜਾਓਗੇ?
ਅੱਡੇ ਤੇ ਕੰਮ ਹੈ ਹੀ ਨਹੀਂ ਤੇ ਕੰਮ ਰੇਹੜੀਆਂ ਵਾਲਿਆਂ ਕੋਲ, ਐਵੇਂ ਕੰਮ ਕਰਨ ਜਾਈਏ।
ਕਿੰਨੀ ਉਮਰ ਹੋਈ ਹੈ?
80 ਤੇ 5।
85। ਧੰਨ ਗੁਰੂ ਰਾਮਦਾਸ। ਆ ਜਾਓ ਪਿਆਰਿਓ, ਧੰਨ ਗੁਰੂ ਰਾਮਦਾਸ। ਇਹ ਤੇ ਸੋਜ ਵੀ ਪਈ ਆ ਹੱਥ ਪੈਰਾਂ ਨੂੰ ਬਾਬਾ, ਕਿੰਨੀ?
ਇਹ ਦੱਸਦਾ ਤੈਨੂੰ ਮੈਂ। ਸੋਜ ਫੰਕਸ਼ਨ ਹੋ ਗਈ ਸੀ ਤੇ ਫੰਕਸ਼ਨ ਨਾਲ ਹੀ ਆਪਰੇਸ਼ਨ।
ਹਾਂ, ਸੋਜ ਕਿੰਨੀ ਪਈ ਆ। ਤੇ ਚੱਲ ਪੈਂਦਾ ਰਿਕਸ਼ਾ?
ਚੱਲਦਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਆਜੋ, ਆਜੋ ਬਾਬੇ, ਆਜੋ।
ਇਹ ਕਿਹੜੀ ਦੁਕਾਨ ਤੇ?
ਇੱਥੋਂ ਕਿਤੋਂ ਫੜੀ ਆਟੇ ਦੀ ਬੋਰੀ, ਮੈਂ ਤੁਹਾਨੂੰ ਪੈਸੇ ਦੇਣਾ, ਤੁਸੀਂ ਫੜ ਲਓ। ਫੜ ਲੋਗੇ?
ਉਹ ਵੇਖ ਆ।
ਚਲੋ ਆਜੋ, ਆਜੋ ਫਿਰ ਘੁਮਾ ਲਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਹ ਦੇਖੋ ਆਪਣੇ ਬਜ਼ੁਰਗਾਂ ਦੇ ਹਾਲ ਜੇ। ਧੰਨ ਗੁਰੂ ਰਾਮਦਾਸ। ਆਜੋ, ਆਜੋ ਬਾਬੇ, ਘੁਮਾ ਲਓ। ਧੰਨ ਗੁਰੂ ਰਾਮਦਾਸ। ਹਾਂਜੀ, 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 ਧੰਨ ਗੁਰੂ ਰਾਮਦਾਸ। ਬਾਬੇ, ਇੱਕ ਤੁਰਿਆ ਵੀ ਬੜਾ ਔਖਾ ਜਾਂਦਾ ਹੈ।
ਕੋਈ ਗੱਲ ਨਹੀਂ।
ਧੰਨ ਗੁਰੂ ਰਾਮਦਾਸ। ਹੈਂ?
ਕੀ ਉਹ ਤੇ ਕੱਟਣੀ ਪੈਣੀ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਕਿੰਨੀ ਮਾਇਆ ਕਮਾ ਲਈ ਏ?
ਹੈਂ?
ਅੱਜ ਕਿੰਨੀ ਮਾਇਆ ਕਮਾ ਲਈ? 100 ਰੁਪਿਆ?
50 ਮਿਲ ਜਾਣ, 60 ਮਿਲ ਜਾਣ।
ਬਹੁਤ ਆ, ਬਹੁਤ ਆ, ਸ਼ੁਕਰ ਆ। ਗੁਰੂ ਰਾਮਦਾਸ। ਬਾਬਾ ਕੋਲੋਂ ਤੁਰਿਆ ਨਹੀਂ ਜਾਂਦਾ, ਦੇਖੋ ਤੁਸੀਂ। ਆਹ ਸਾਡੇ ਸਿੱਖਾਂ ਦੇ ਹਾਲ ਜੇ ਸਿੰਘੋ, ਕੋਈ ਨਹੀਂ ਇਹ ਪੁੱਛਦਾ। ਧੰਨ ਗੁਰੂ ਰਾਮਦਾਸ। ਆ ਜਾਓ, ਆ ਜਾਓ ਪਿਆਰਿਓ। ਧੰਨ ਗੁਰੂ ਰਾਮਦਾਸ। ਆ ਜਾਓ, ਆ ਜਾਓ, ਅੱਗੋਂ ਲੈਨੇ ਆਟਾ, ਆ ਜਾਓ।
ਤਾਂ ਉਹ ਉੱਥੇ ਗੋਡੇ ਲੱਗਾ, ਉੱਥੇ ਹੈਗਾ ਜੀ।
ਆ ਜਾਓ, ਆ ਜਾਓ, ਚਲੋ। ਇੱਧਰ ਲੈ ਆਓ। ਇੱਧਰ ਲੈ, ਇੱਕ ਮਿੰਟ, ਇੱਧਰ ਆਓ ਉੱਥੇ। ਆ ਜਾਓ। ਹਾਂਜੀ ਸਿੰਘੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆ ਰਹੇ, ਇਹਨਾਂ ਨੂੰ ਨਾ ਵਧੀਆ ਜਿਹਾ ਕੋਈ ਕੁੜਤਾ ਪਜਾਮਾ ਕੱਢ ਦਿਓ ਤੇ ਨਾਲ ਹੀ ਮੇਚਾ ਲੈ ਕੇ ਨਾਲ ਹੀ ਸੀ ਦੇਣਾ। ਬਾਬਾ ਜੀ ਆ ਜਾਓ, ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ। ਪੈਸੇ ਮੈਂ ਤੁਹਾਨੂੰ ਦੇਣਾ, ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਜੀ। ਬਾਬਾ ਜੀ ਦਾ ਕੁੜਤਾ ਪਜਾਮਾ ਦੇਖੋ ਤੁਸੀਂ। ਧੰਨ ਗੁਰੂ ਰਾਮਦਾਸ। ਆ ਜਾਓ, ਆ ਜਾਓ। ਆਣਾ ਦੁਕਾਨ ਆਪਣੀ ਆ, ਆ ਜਾਓ।
ਆ ਜਾਓ, ਕਪੜਾ
ਕਪੜਾ, ਆ ਜਾਓ।
ਆ ਜਾਓ।
ਨਹੀਂ, ਕਪੜਾ ਨਹੀਂ ਇਹਨਾਂ ਦਾ, ਤੇ ਮੇਚਾ ਲਓ ਤੁਸੀਂ।
ਮੇਚਾ ਲੈ ਕੇ ਤੇ ਕਪੜਾ ਗਰਮੀ ਚ ਪਾਉਣਾ।
ਮੇਚਾ ਲਾ ਕੇ ਨਾਲ ਹੀ ਸੀ ਲਓ। ਦੱਸੋ ਬਾਬਾ ਜੀ, ਕਿਹੜਾ ਕੁੜਤਾ ਪਜਾਮਾ ਲੈਣਾ ਏ?
ਪਹਿਲਾਂ ਕਪੜਾ।
ਨਹੀਂ, ਆਪਾਂ ਦੇਣਾ ਥੋੜਾ ਗਏ ਤੇ ਦੁਕਾਨ ਆਪਣੀ ਆ ਤੇ।
ਆਹ ਵੇਖ ਕਪੜਾ ਬਹੁਤ।
ਗਰਮੀਆਂ ਵਾਲਾ ਬਾਬਾ ਜੀ ਦਿਓ ਹੁਣ, ਗਰਮੀਆਂ ਵਾਲਾ।
ਮੈਂ ਦੇਣ ਡਿਆ, ਮਾੜਾ ਨਹੀਂ।
ਗਰਮੀਆਂ ਵਾਲਾ ਦੇ ਦਿਓ।
ਦੇ ਦੇ, ਚੰਗਾ ਦੇ ਦੇ। ਆ ਲੈ ਇੱਧਰ।
ਹਾਂ, ਮੇਚਾ ਲਓ ਪਹਿਲੇ ਇਹਨਾਂ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਡੱਬਾ ਬੜਾ ਇੰਨਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਗਰਮੀਆਂ ਵਾਲਾ ਸੀ ਲਓ ਤੇ ਵਧੀਆ ਹੋ ਜਾਣਾ ਬਾਬਿਓ। ਹਾਂ, ਧੰਨ ਗੁਰੂ ਰਾਮਦਾਸ।
ਉਹ ਐ ਕਰਕੇ ਫੈਂਡਰ ਫੜ ਛੱਡੀ ਨਾ, ਫਰਕ ਪੈ ਜਾਂਦਾ।
ਫਰਕ ਪੈ ਗਿਆ ਵਾ? ਕੋਈ ਨਹੀਂ, ਕੋਈ ਨਹੀਂ ਬਾਬਿਓ। ਧੰਨ ਗੁਰੂ ਰਾਮਦਾਸ।
ਆ ਜਾਂਦਾ ਵਾ।
ਵਧੀਆ ਕਰਿਓ ਯਾਰ, ਫਿੱਟ ਫਾਟ ਜਿਹਾ ਵਧੀਆ ਸੋਹਣਾ ਲੱਗੇ ਬਾਬਾ ਤੁਹਾਡਾ।
ਕੋਈ ਗੱਲ ਨਹੀਂ। ਉਹ ਮਾਲਕ ਦੀ।
ਵਧੀਆ ਲੱਗੇ।
ਆ ਬੰਦੇ ਸਾਰੀ ਉਹ।
ਨਹੀਂ, ਨਹੀਂ, ਕੋਈ ਨਹੀਂ, ਵਧੀਆ ਜਾਂਦੇ।
ਵਧੀਆ ਲੱਗੇ। ਹਾਂ।
ਉਹਦੇ ਉੱਤੇ ਬਹੀਦਾ ਨਾ, ਫੇਰ ਖੁੱਲ੍ਹੇ ਛੱਡ ਦਈਏ ਤੇ ਨਹੀਂ ਸੁੱਟਣਾ।
ਹਾਂ, ਹਾਂ, ਨਹੀਂ, ਨਹੀਂ, ਵਧੀਆ, ਵਧੀਆ ਪਾਪਾ ਜੀ।
ਹੋ ਜਾ। ਦੂਜਾ
ਮੈਂ ਕਿਹਾ ਪਤਾ ਲੱਗੇ।
ਥੋੜਾ ਸਿਆਣੇ ਵਾਲਾ।
ਆਹੋ, ਥੋੜਾ ਹਾਂ, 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 ਵਧੀਆ ਸੀ ਕੇ ਦਿਓ।
ਨਾ ਲੱਤ ਚੜ੍ਹਨ ਲੱਗਾ। ਹਾਂ, ਵਧੀਆ ਰਹੂਗਾ।
ਕਿ ਪਾਪਾ ਸਾਡਾ ਨਾ ਕੀ ਕਹਿੰਦੇ ਪਛਾਣ ਚ ਨਾ ਆਵੇ।
ਕੋਈ ਗੱਲ।
ਪਛਾਣ ਚ ਨਾ ਆਵੇ। ਹੈਂ ਬਾਬਾ ਜੀ, ਧੰਨ ਗੁਰੂ ਰਾਮਦਾਸ। ਟਿੱਚ ਬਟਨ ਲਾ ਦਿਓ ਭਾਈ। ਟਿੱਚ ਸ਼ੀਸ਼ੇ ਵਾਲੇ। ਹਾਂ, ਹਾਂ, ਹਾਂ। ਚਲੋ ਬਾਬਾ ਜੀ, ਮੇਰਾ ਹੁਣ ਨਾ ਆਟਾ ਛੱਡ ਆਓ, ਹੈਂ। ਚਲੋ, ਆ ਜਾਓ, ਆ ਜਾਓ ਹੁਣ। ਧੰਨ ਗੁਰੂ ਰਾਮਦਾਸ। ਹੌਲੀ, ਹੌਲੀ, ਹੌਲੀ ਬਾਬਾ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਫਿਰ, ਗੱਲ ਸੁਣੋ, ਗੱਲ ਸੁਣੋ। ਆ ਪਾਪਾ ਜੀ, ਗੱਲ ਸੁਣੋ। ਉਹ ਆਟਾ ਵੀ ਉੱਥੇ ਹੀ ਦੇਣਾ, ਕੰਮ ਕਰੋ ਹਾਂ। ਆਟਾ ਤੁਸੀਂ ਆਪਣੇ ਘਰੇ ਲੈ ਜਾਓ, ਫੜੋ।
ਲੈ ਲਾ।
ਖਤਮ ਹੀ ਕਰੀਏ, ਬਾਬੇ ਨਾਨਕ ਨੇ ਉੱਥੇ ਵੀ ਜਾਣਾ, ਇੱਥੇ ਵੀ ਸਹੀ। ਚਲੋ ਕੋਈ ਨਹੀਂ, ਲੈ ਜਾਓ ਤੁਸੀਂ ਘਰ ਨੂੰ, ਠੀਕ ਆ?
ਇਹ ਘਰ ਆਟਾ ਲੈ ਜੂੰ।
ਹਾਂ, ਘਰ ਆਟਾ ਲੈ ਜਾਓ ਆਪਣੇ, ਠੀਕ ਆ? ਚਲੋ ਠੀਕ ਆ ਬਾਬਾ ਜੀ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਪਿਆਰਿਓ। ਕੁੜਤੇ ਨੂੰ ਬਟਨ ਜਿਹੜੇ ਨਾ ਟਿੱਚ ਲਵਾਣੇ ਆ।
ਆਵਾਜ਼ ਦਿੱਤੀ ਆ।
ਆਵਾਜ਼ ਦੇਤੀ ਨਾ। ਠੀਕ ਆ। ਹੈਂ? ਤੁਸੀਂ ਉਹਨੂੰ ਆਵਾਜ਼ ਦੇਤੀ ਨਹੀਂ ਦਿੱਤੀ? ਹੁਣ ਕਿ ਸ਼ੀਸ਼ੇ ਵਾਲੇ ਟਿੱਚ ਬਟਨ ਲਵਾਣੇ ਆ।
ਵਿੱਚ ਲੱਗੇ।
ਲੱਗੇ? ਠੀਕ ਆ। ਓਕੇ ਬਾਬਾ ਜੀ, ਠੀਕ ਆ। ਪਾਪੇ ਜੀ। ਚੰਗਾ ਬਾਬਾ ਜੀ। ਫਿਰ ਸਹੀ। ਠੀਕ ਆ। ਓਕੇ ਜੀ, ਓਕੇ।